ਨਸ਼ਾ ਵੇਚਣ ਵਾਲੇ ਨੂੰ ਦਿੱਤੀ ਭੀੜ ਨੇ ਸਜ਼ਾ-ਏ-ਮੌਤ। ਨਸ਼ਾ ਤਸਕਰ ਨੂੰ ਪਿੰਡ ਦੀ ਸੱਥ 'ਚ ਵੱਢਿਆ ਗਿਆ। ਪੰਜਾਬ 'ਚ ਨਸ਼ਾ ਤਸਕਰ ਨੂੰ ਇਸ ਤਰ੍ਹਾਂ ਸਜ਼ਾ ਦੇਣ ਦਾ ਪਹਿਲਾ ਮਾਮਲਾ। ਸ਼ਰੇਆਮ ਨਸ਼ਾ ਤਸਕਰ ਨੂੰ ਤੜਪਾ ਤੜਪਾ ਕੇ ਉਤਾਰਿਆ ਗਿਆ ਮੌਤ ਦੇ ਘਾਟ। ਭੀੜ ਦਾ ਇਨਸਾਫ ਸੋਸ਼ਲ ਮੀਡੀਆ ਤੇ ਵਾਇਰਲ। ਭੀੜ ਦੇ ਗੁੱਸੇ ਦਾ ਸ਼ਿਕਾਰ ਇਹ ਨੌਜਵਾਨ ਕੁਝ ਇਸ ਤਰ੍ਹਾਂ ਹੋਇਆ ਕਿ ਆਪਣੀ ਜਾਨ ਗਵਾ ਬੈਠਾ। ਇਹ ਖੌਫਨਾਕ ਨਜ਼ਾਰਾ Bathinda ਦੇ ਤਲਵੰਡੀ ਸਾਬੋ ਦੇ ਪਿੰਡ ਭਾਗੀ ਵਾਂਦਰ ਦਾ ਹੈ, ਜਿੱਥੇ ਪਿੰਡ ਵਾਲਿਆਂ ਨੇ ਕਥਿਤ ਤੌਰ ਤੇ ਨਸ਼ਾ ਤਸਕਰੀ ਕਰਨ ਵਾਲੇ ਨੌਜਵਾਨ ਨੂੰ ਤੜਪਾ ਤੜਪਾ ਕੇ ਮੌਤ ਦੇ ਘਾਟ ਉਤਾਰ ਦਿੱਤਾ। ਬਕਾਇਦਾ ਲਿਖ ਕੇ ਦਿੱਤਾ ਕਿ ਇਸ ਲਈ ਜ਼ਿੰਮੇਵਾਰ ਕੋਈ ਇੱਕ ਸ਼ਖਸ ਨਹੀਂ, ਸਗੋਂ ਸਾਰਾ ਪਿੰਡ ਹੈ। ਇਹ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੈ ਕਿ ਕਿਸੇ ਕਥਿਤ ਨਸ਼ਾ ਤਸਕਰ ਨੂੰ ਭੀੜ ਦੇ ਗੁੱਸੇ ਦਾ ਸ਼ਿਕਾਰ ਹੋਣਾ ਪਿਆ। ਮੋਨੂ ਨਾਮੀ ਨੌਜਵਾਨ ਦੇ ਹੱਥ ਪੈਰ ਵੱਢ ਕੇ ਪਿੰਡ ਵਾਲਿਆਂ ਨੇ ਮੌਤ ਦੇ ਘਾਟ ਉਤਾਰ ਦਿੱਤਾ। ਕੱਲ ਦੁਪਹਿਰ ਬਾਅਦ ਜਦੋਂ ਭੀੜ ਨੇ ਆਪਣੀ ਭੜਾਸ ਕੱਢੀ ਤਾਂ ਸਬੂਤ ਦੇਣ ਲਈ ਪਿੰਡ ਵਾਲਿਆਂ ਨੇ ਬਕਾਇਦਾ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤਾ।
ਸਾਰਾ ਪਿੰਡ ਨੇ ਵੱਢਿਆ ਯਾਰ।
ਹੁਣ ਵਿਸਥਾਰ 'ਚ ਤੁਹਾਨੂੰ ਸਾਰਾ ਮਾਮਲਾ ਸਮਝਾਉਂਦੇ ਹਾਂ। ਤਲਵੰਡੀ ਸਾਬੋ ਦੇ ਪਿੰਡ ਭਾਗੀ ਵਾਂਦਰ ਦੇ ਲੋਕਾਂ ਦਾ ਇਹ ਗੁੱਸਾ ਇੱਕਦਮ ਨਹੀਂ ਭੜਕਿਆ। ਇਲਜ਼ਾਮ ਨੇ ਸੋਨੂ ਨਾਮ ਦਾ ਇਹ ਨੌਜਵਾਨ ਪਿੰਡ 'ਚ ਨਸ਼ਾ ਸਪਲਾਈ ਕਰਦਾ ਸੀ। ਦਰਜਨਾਂ ਨੌਜਵਾਨ ਨਸ਼ੇ ਦੀ ਚਪੇਟ 'ਚ ਆ ਗਏ। ਪਿੰਡ ਵਾਲਿਆਂ ਦਾ ਇਲਜ਼ਾਮ ਹੈ ਕਿ ਨੌਜਵਾਨ ਆਪਣੇ ਸਾਥੀਆਂ ਨਾਲ ਪਿੰਡ ਦੀਆਂ ਔਰਤਾਂ ਤੇ ਕੁੜੀਆਂ ਨਾਲ ਛੇੜਖਾਨੀ ਵੀ ਕਰਦਾ ਸੀ। ਤੰਗ ਆਏ ਪਿੰਡ ਵਾਲਿਆਂ ਨੇ ਮੋਨੂ ਨੂੰ ਪਿੰਡੋਂ ਬਾਹਰ ਕਢਵਾ ਦਿੱਤਾ। ਪਿੰਡ ਵਾਲਿਆਂ ਨੂੰ ਰਾਹਤ ਫਿਰ ਵੀ ਨਹੀਂ ਮਿਲੀ। ਮੋਨੂ ਤਲਵੰਡੀ ਸਾਬੋ ਰਹਿਣ ਲੱਗਾ। ਬਾਵਜੂਦ ਇਸ ਦੇ ਉਸ ਦਾ ਨਸ਼ੇ ਦਾ ਕਾਰੋਬਾਰ ਪਿੰਡ ਭਾਗੀ ਵਾਂਦਰ 'ਚ ਜਾਰੀ ਰਿਹਾ ਸੀ। ਪਿੰਡ ਵਾਲੇ ਫੇਰ ਵੀ ਚੁੱਪ ਰਹੇ। ਕੁਝ ਦਿਨ ਪਹਿਲਾਂ ਪਿੰਡ ਦੇ ਹੀ ਨੌਜਵਾਨ ਰਾਜੂ ਸਰਪੰਚ ਅਤੇ ਮੋਨੂ ਦੇ ਸਾਥੀਆਂ ਵਿਚਾਲੇ ਵਿਵਾਦ ਹੋ ਗਿਆ। ਮੋਨੂ ਅਤੇ ਉਸਦੇ ਸਾਥੀਆਂ ਨੇ ਤਲਵੰਡੀ ਸਾਬੋ ਪੁਲਿਸ ਥਾਣੇ 'ਚ ਰਾਜੂ ਖਿਲਾਫ ਸ਼ਿਕਾਇਤ ਦਰਜ ਕਰਵਾ ਦਿੱਤੀ।
ਰਾਜੂ ਸਰਪੰਚ ਥਾਣੇ ਜਾ ਕੇ ਪੇਸ਼ ਹੋ ਗਿਆ। ਬਸ ਇਸ ਤੋਂ ਬਾਅਦ ਹੀ ਕਥਿਤ ਤਸਕਰ ਮੋਨੂ ਦਾ ਪਿੱਛਾ ਮੌਤ ਕਰਨ ਲੱਗੀ। ਕੱਲ ਪਿੰਡ ਵਾਲੇ ਰਾਜੂ ਸਰਪੰਚ ਦੇ ਹੱਕ 'ਚ ਥਾਣੇ ਬਾਹਰ ਧਰਨਾ ਲਾਉਣ ਲਈ ਪਿੰਡੋਂ ਨਿਕਲੇ। ਲੋਕ ਟਰਾਲੀਆਂ ਅਤੇ ਗੱਡੀਆਂ 'ਚ ਸਵਾਰ ਹੋ ਕੇ ਪਿੰਡ ਦੇ ਬਾਹਰ ਨਿਕਲੇ ਹੀ ਸੀ ਕਿ ਲੋਕਾਂ ਦਾ ਇਲਜ਼ਾਮ ਹੈ ਕਿ ਰਾਹ 'ਚ ਮੋਨੂ ਨੇ ਭੀੜ ਨੂੰ ਰੋਕ ਕੇ ਹਥਿਆਰ ਲਹਿਰਾਇਆ ਅਤੇ ਲੋਕਾਂ ਨੂੰ ਲਲਕਾਰਿਆ। ਬਸ ਫੇਰ ਕੀ ਸੀ, ਭੀੜ ਨੂੰ ਭੜਕਣ 'ਚ ਸਮਾਂ ਨਹੀਂ ਲੱਗਿਆ। ਥਾਣੇ ਜਾਣ ਦੀ ਬਜਾਏ ਮੋਨੂ ਨੂੰ ਭੀੜ ਪਿੰਡ ਦੀ ਸੱਥ 'ਚ ਚੁੱਕ ਕੇ ਲਿਆਈ। ਭੀੜ ਨੇ ਸਭ ਤੋਂ ਪਹਿਲਾਂ ਮੋਨੂ ਦੀਆਂ ਲੱਤਾਂ ਅਤੇ ਬਾਂਹ ਵੱਢੀ। ਖੂਨ ਨਾਲ ਸਣਿਆ ਨੌਜਵਾਨ ਭੀੜ ਵਿਚਾਲੇ ਤੜਪਦਾ ਰਿਹਾ, ਪਰ ਲੋਕਾਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਸੀ। ਪੁਲਿਸ ਦੇ ਆਉਣ ਤੋਂ ਪਹਿਲਾਂ ਬਕਾਇਦਾ ਲੋਕਾਂ ਨੇ ਵੀਡੀਓ ਬਣਾਇਆ, ਖਾਕੀ ਵਾਲਿਆਂ ਨੂੰ ਸਬੂਤ ਦੇਣ ਲਈ, ਇਹ ਦੱਸਣ ਲਈ ਕਿ ਇਹ ਕੰਮ ਕਿਸੇ ਇੱਕ ਸ਼ਖਸ ਨੇ ਨਹੀਂ, ਸਗੋਂ ਸਾਰੇ ਪਿੰਡ ਨੇ ਕੀਤਾ ਹੈ। ਇਸ ਤੋਂ ਬਾਅਦ ਬਕਾਇਦਾ ਇੱਕ ਹਲਫਨਾਮਾ ਲਿਖਿਆ ਗਿਆ ਪਿੰਡ ਵਾਲਿਆਂ ਵੱਲੋਂ। ਕਾਗਜ਼ ਦੇ ਟੁਕੜੇ ਤੇ ਲਿਖਿਆ ਗਿਆ ਕਿ ਮੋਨੂ ਦੇ ਹਸ਼ਰ ਲਈ ਕੋਈ ਇੱਕ ਸ਼ਖਸ ਨਹੀਂ, ਸਾਰਾ ਪਿੰਡ ਜ਼ਿੰਮੇਵਾਰ ਹੈ। ਜ਼ਰਾ ਇਸ ਹਲਫਨਾਮੇ ਤੇ ਵੀ ਧਿਆਨ ਦੇਵੋ। ਅਸੀਂ ਸਾਰਾ ਪਿੰਡ ਮੋਨੂ ਨੂੰ ਵੱਢਣ 'ਚ ਸ਼ਾਮਲ ਹਾਂ। ਜੇ ਕੋਈ ਵੀ ਕਾਰਵਾਈ ਹੋਏਗੀ ਤਾਂ ਸਾਰੇ ਪਿੰਡ ਤੇ ਹੋਣੀ ਚਾਹੀਦੀ ਹੈ। ਰਾਜੂ ਸਰਪੰਚ ਜਾਂ ਕੋਈ ਵੀ ਇਕੱਲਾ ਬੰਦਾ ਇਸ ਨੂੰ ਵੱਢਣ 'ਚ ਸ਼ਾਮਲ ਨਹੀਂ ਹੈ। ਰਾਜੂ ਤਾਂ ਉਸ ਟਾਈਮ ਥਾਣੇ ਬੈਠਾ ਸੀ, ਬਾਅਦ 'ਚ ਆਇਆ ਤਾਂ ਵੱਢ ਚੁੱਕੇ ਸੀ। ਇਸ ਸਾਰੇ ਘਟਨਾਕ੍ਰਮ ਤੋਂ ਬਾਅਦ ਪੁਲਿਸ ਵਾਲੇ ਪਿੰਡ ਪਹੁੰਚੇ। ਬੜੀ ਮੁਸ਼ਕਿਲ ਨਾਲ ਜ਼ਖਮੀ ਮੋਨੂ ਨੂੰ ਤਲਵੰਡੀ ਸਾਬੋ ਹਸਪਤਾਲ ਲਿਆਂਦਾ ਗਿਆ, ਪਰ ਭੀੜ ਨੇ ਇੱਥੇ ਵੀ ਉਸ ਦਾ ਪਿੱਛਾ ਨਹੀਂ ਛੱਡਿਆ। ਸਾਰਾ ਪਿੰਡ ਹਸਪਤਾਲ ਪਹੁੰਚ ਗਿਆ। ਇੱਕ ਪਾਸੇ ਸਾਰਾ ਪਿੰਡ, ਦੂਜੇ ਪਾਸੇ ਪੁਲਿਸ ਪਾਰਟੀਆਂ। ਦੂਰ ਖੜੇ ਪੁਲਿਸ ਵਾਲੇ ਭੀੜ ਨੂੰ ਦੇਖਦੇ ਰਹੇ। ਅੰਦਰ ਡਾਕਟਰ ਮੋਨੂ ਦਾ ਇਲਾਜ ਕਰ ਰਹੇ ਸੀ। ਸਟ੍ਰੈਚਰ ਤੇ ਤੜਪ ਰਹੇ ਮੋਨੂ ਦੀ ਹਾਲਤ ਵਿਗੜਦੀ ਦੇਖ ਡਾਕਟਰਾਂ ਨੇ ਫੈਸਲਾ ਲਿਆ ਕਿ ਫਰੀਦਕੋਟ ਦੇ ਹਸਪਤਾਲ ਰੈਫਰ ਕਰਨਾ ਚਾਹੀਦਾ ਹੈ। ਪੁਲਿਸ ਤਿਆਰੀ ਕਰਨ ਲੱਗੀ, ਪਰ ਪਿੰਡ ਵਾਲੇ ਅੜ ਗਏ। ਕਾਫੀ ਦੇਰ ਤੱਕ ਐਂਬੂਲੈਂਸ ਨੂੰ ਘੇਰੀ ਰੱਖਿਆ। ਪੁਲਿਸ ਬੇਬਸ ਸੀ। ਜ਼ਖਮੀ ਮੋਨੂ ਦਾ ਖੂਨ ਵਗ ਰਿਹਾ ਸੀ। ਪਿੰਡ ਵਾਲਿਆਂ ਨੇ ਆਪਣੇ ਗੁੱਸੇ ਨੂੰ ਕੁਝ ਇਸ ਤਰ੍ਹਾਂ ਜ਼ਾਹਿਰ ਕੀਤਾ।
ਇਹ ਪਹਿਲਾਂ ਸਾਡੇ ਪਿੰਡ 'ਚ ਰਹਿੰਦੇ ਹੁੰਦੇ ਸੀ, ਸਮੈਕ ਤੇ ਚਿੱਟਾ ਵੇਚਦੇ ਸੀ ਪਿੰਡ 'ਚ। ਸਾਰੇ ਪਿੰਡ ਨੇ ਰਲ ਕੇ ਇਹਨਾਂ ਨੂੰ ਪਿੰਡ 'ਚੋਂ ਕੱਢਤਾ ਸੀ, ਕਿਉਂਕਿ ਸਾਡੇ ਪਿੰਡ ਦਾ 200-300 ਨੌਜਵਾਨ ਇਹਨਾਂ ਨੇ ਚਿੱਟੇ ਤੇ ਲਾਤਾ ਸੀ। ਰਾਸਤੇ 'ਚ ਆ ਕੇ ਉਹੀ ਬੰਦਾ ਸਾਰੇ ਪਿੰਡ ਨੂੰ ਕੁੜਤਾ, ਬੁੜੀਆਂ ਵੀ ਨਾਲ ਸੀਗੀਆਂ ਪਿੰਡ ਦੀਆਂ, ਮੈਨੂੰ ਕੋਈ ਸ਼ਰਮ ਨਹੀਂ ਹੈਗੀ ਇਸ ਕਹਿਣ 'ਚ, ਕੁੜਤਾ ਐ ਚੱਕ ਕੇ ਸਾਡੇ ਪਿੰਡ ਦੀਆਂ ਬੁੜੀਆਂ ਦੀ ਕੋਈ ਇੱਜ਼ਤ ਨਹੀਂ ਹੈਗੀ ਗੀ। ਕੁੜਤਾ ਚੱਕ ਕੇ ਪਿਸਤੌਲ ਦਿਖਾ ਕੇ ਕਹਿੰਦਾ ਹੋਰ ਵੀ ਲਿਆਉਂਦੇ ਪਿੰਡ ਨੂੰ। ਜਦੋਂ ਆਹ ਗੱਲ ਬੋਲੀ ਹੈ ਤਾਂ ਸਾਰੇ ਪਿੰਡ ਨੇ, ਰਾਜੂ ਸਰਪੰਚ ਦਾ ਉੱਥੇ ਬੈਠਾ ਥਾਣੇ 'ਚ ਵੇਟ ਕਰ ਰਿਹਾ ਸੀ, ਸਾਰੇ ਪਿੰਡ ਦੀ ਅੱਗੇ ਆ ਗਿਆ ਸੀ ਗੱਡੀ ਤੇ। 7-8 ਟਰਾਲੀਆਂ ਜਿਹੜੀਆਂ ਪਿੱਛੇ ਆ ਰਹੀਆਂ ਸੀ, ਸਾਰਾ ਪਿੰਡ ਉਹਨੂੰ ਚੱਕ ਕੇ ਪਿੰਡ ਦੀ ਸੱਥ 'ਚ ਲੈ ਗਿਆ। ਸਾਰੇ ਪਿੰਡ ਨੇ ਵੱਢਿਆ, ਸਾਰਾ ਪਿੰਡ ਅਸੀਂ ਇਹ ਕਹਿਣ ਲਈ ਤਿਆਰ ਹੈਗੇ, ਜਿੱਥੇ ਮਰਜ਼ੀ ਕਹਾ ਲਓ, ਟੋਟੇ ਕੀਤੇ। ਰਾਜੂ ਸਰਪੰਚ ਬਾਅਦ 'ਚ ਪਹੁੰਚਿਆ।
ਇਹ ਜਾ ਕੇ ਮੰਨ ਲਾ ਵੀ ਉੱਥੇ ਜਾ ਕੇ ਸਾਰੀਆਂ ਟਰਾਲੀਆਂ ਰੋਕ ਕੇ ਕੁੜਤਾ ਜਾ ਕੇ ਕਹਿੰਦਾ ਮੰਨ ਲਾ ਵੀ ਐਂ ਕਰਕੇ ਵੀ ਆ ਜਾਓ ਜੇ ਕੋਈ ਮਤਲਬ ਹੋਰ ਹੈ, ਹਜੇ ਵੀ ਸ਼ੱਕ ਰਹਿੰਦਾ, ਹੋਰ ਪਿੰਡ ਵਾਲੇ ਲਿਆਉਣੇ ਸੀ ਤੁਸੀਂ, ਠੀਕ ਹੈ, ਜੇ ਤੁਹਾਡੇ 'ਚ ਹਜੇ ਕਮੀ ਰਹੀ। ਉੱਥੋਂ ਜਾ ਕੇ ਪਿੰਡ ਨੇ ਫਿਰ ਸਰਪੰਚ ਉੱਥੇ ਹੈ ਨਹੀਂ, ਸਰਪੰਚ ਵੇਟ ਕਰ ਰਿਹਾ ਸੀ, ਪਹਿਲਾਂ ਹੀ ਪਹੁੰਚ ਗਿਆ ਸੀਗਾ ਥਾਣੇ ਵੀ ਤੁਸੀਂ ਆਏ ਨਹੀਂ, ਉਹ ਫੋਨ ਕਾਲ ਕਰ ਰਿਹਾ ਸੀ। ਜਦੋਂ ਪਤਾ ਲੱਗਾ ਇਹ ਗੱਲ ਹੋਈ, ਉਹ ਬਾਅਦ ਚ ਆਇਆ ਮਤਲਬ, ਤੇ ਸਾਰਾ ਮਤਲਬ ਉੱਥੇ ਪਿੰਡ ਨੇ ਚੱਕ ਕੇ ਇਹ ਪਿੰਡ ਲਿਜਾ ਕੇ ਫੇਰ ਵੱਢਿਆ। ਇਹ ਬੰਦੇ ਚਿੱਟਾ ਵੇਚਦੇ ਰਹੇ ਜੀ ਪਹਿਲਾਂ, ਠੀਕ ਹੈ, ਸ਼ਰੇਆਮ ਜਮਾਂ। ਪਹਿਲਾਂ ਤਾਂ ਇਹ ਉੱਥੋਂ ਬਾਂਦਰਾ ਪੱਤੀ ਚੋਂ ਕੱਢੇ, ਆਪਣੇ ਭਾਗੀ ਪਾਸੇ ਰਹਿਣ ਲੱਗੇ, ਦੋ ਪੱਤੀਆਂ ਆਪਣੇ ਦੋ ਪਿੰਡ ਹੈਗੇ। ਉੱਥੋਂ ਮੰਨ ਲਾ ਠਾਏ, ਦੁਬਾਰੇ ਕੋਈ ਘਰ ਨਹੀਂ ਦਿੱਤਾ ਇਹਨਾਂ ਨੂੰ, ਕਿਰਾਏ ਤੇ ਲੈਂਦੇ ਸੀਗੇ, ਦਵਾਉਣ ਨਹੀਂ ਦਿੱਤਾ ਪਿੰਡ ਨੇ। ਉੱਥੋਂ ਜਾ ਕੇ ਮੰਨ ਲਾ ਬੈਰ ਹੀ ਪੈ ਗਏ ਸਰਪੰਚ ਦੇ ਇਹ।
ਉਹ ਕੀ ਗੱਲ ਹੈ ਜੀ, ਉਹ ਬਹੁਤ ਤਪਾਉਂਦਾ ਸੀਗਾ ਬੱਚੀਆਂ ਨੂੰ। ਸਾਰੇ ਪਿੰਡ ਨੂੰ ਅੱਜ ਆਕਿਆ ਪਿਆ ਸੀ ਜੀ, ਸਾਰੇ ਪਿੰਡ ਨੇ ਚੱਕ ਕੇ ਲਗਾਏ ਆ, ਜਿੰਨੀਆਂ ਟਰਾਲੀਆਂ ਸੀ ਸਾਰਿਆਂ ਨੇ ਵੱਢਿਆ ਜਾ ਕੇ ਉਹ।
ਮੇਰੇ ਘਰ ਵਾਲੇ ਨੇ, ਠੀਕ ਹੈ, 2 ਕਿੱਲੇ ਇਹਨਾਂ ਨੇ ਬਕਾ ਤੇ ਕੁੱਟਮਾਰ ਵੀ ਮੇਰੀ ਇਹ ਕਰਵਾਉਂਦੇ ਸੀਗੇ। ਇਹਨਾਂ ਦੇ ਘਰੇ ਮੈਂ ਆਪ ਉੱਤੋਂ ਟੀਕੇ ਲਾਉਂਦਾ ਫੜਿਆ ਹੋਇਆ ਸੀਗਾ। ਜਦੋਂ ਮੈਂ ਘਰ ਵਾਲੇ ਨੂੰ ਕਹਿੰਦਾ ਵੀ ਤੂੰ ਇਹ ਕੰਮ ਕੀ ਕਰਦਾਂਗਾ, ਪੁੱਠੀਆਂ ਸਿੱਧੀਆਂ ਮੇਰੇ ਘਰ ਵਾਲੇ ਕੋਲੇ ਬੈਠਾ ਹੁੰਦਾ ਸੀ, ਪੁੱਠੀਆਂ ਸਿੱਧੀਆਂ ਮੇਰੇ ਨਾਲ ਹਰਕਤਾਂ ਵੀ ਕਰਦੇ ਸੀਗੇ, ਮੈਨੂੰ ਮਾਰਨ ਦੀ ਧਮਕੀ ਵੀ ਦਿੰਦੇ ਸੀ ਇਹ। ਹਾਂ, ਬਹੁਤ ਵਧੀਆ ਕੀਤਾ ਜੀ ਇਹ।
ਪੁਲਿਸ ਅਫਸਰਾਂ ਦੇ ਸਮਝਾਉਣ ਦੇ ਬਾਵਜੂਦ ਪਿੰਡ ਵਾਲੇ ਜਿੱਦ ਤੇ ਅੜੇ ਰਹੇ। ਪਿੰਡ ਵਾਲੇ ਕਹਿੰਦੇ ਰਹੇ ਅਸੀਂ ਵੱਢਿਆ, ਅਫਸਰ ਕਹਿੰਦਾ ਰਿਹਾ ਘਟਨਾ ਪਿੱਛੇ ਕੌਣ ਹੈ ਵੈਰੀਫਾਈ ਕਰਾਂਗੇ।
ਮੁਕੱਦਮਾ ਦਰਜ ਹੋਇਆ ਪਿਆ ਅਣਪਛਾਤਿਆਂ ਤੇ ਆ ਤੇ ਬੰਦੇ ਟ੍ਰੇਸ ਕਰ ਲਾਂਗੇ ਅਸੀਂ, ਜਾਂਚ ਕੀਤੀ ਜਾ ਰਹੀ ਹੈ।
ਖੈਰ, ਕਿਸੇ ਤਰ੍ਹਾਂ ਮੋਨੂ ਨੂੰ ਫਰੀਦਕੋਟ ਲਿਜਾਂਦਾ ਗਿਆ, ਪਰ ਕਾਫੀ ਦੇਰ ਹੋ ਚੁੱਕੀ ਸੀ। ਮੋਨੂ ਦੀ ਮੌਤ ਹੋ ਗਈ। ਇਸ ਮਾਮਲੇ ਤੇ ਮ੍ਰਿਤਕ ਦੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਰਾਜੂ ਸਰਪੰਚ ਅਤੇ ਉਸਦੇ ਸਾਥੀ ਮੋਨੂ ਨੂੰ ਤੰਗ ਪਰੇਸ਼ਾਨ ਕਰਦੇ ਸੀ, ਉਸਦੇ ਘਰ 'ਚ ਵੜ ਕੇ ਕੁੱਟਮਾਰ ਕਰਦੇ ਸੀ।
ਨਹੀਂ ਜੀ, ਕੁੱਟਿਆ ਨਹੀਂ, ਕਿਸੇ ਨੇ ਨਹੀਂ ਕੁੱਟਿਆ ਵੱਢਿਆ ਹੈਗਾ ਇਹਨੂੰ। ਬਸ ਉਹਨਾਂ ਨੇ ਜਿਹੜੇ ਨਾਲ ਮੁੰਡੇ ਸੀ ਉਹਨਾਂ ਨੇ ਵੱਢੇ। ਪਿੰਡ ਵਾਲੇ ਜਿਹੜੇ ਬੁੜੀਆਂ, ਜਿਹੜੀ ਰਾਜੂ ਸਰਪੰਚ ਦੀ ਮਾਂ ਘਰੋਂ ਘਰੀ ਚੱਕ ਕੇ ਲੈ ਕੇ ਆਈ, ਬੰਦੇ ਘਰੋਂ ਘਰੀ ਬੁੜੀਆਂ ਨੂੰ ਲੈ ਕੇ ਆਈ ਹੈ ਜਾ ਕੇ। ਨਹੀਂ ਜੀ, ਕੋਈ ਅਸੀਂ ਵੀ ਦੇਖੋ ਸਾਡੇ ਵੀ ਧੀਆਂ ਭੈਣਾਂ ਕਿਉਂ ਕਿਸੇ ਨੂੰ ਛੇੜਾਂਗੇ? ਭਰਜਾਈਆਂ ਉਹਦੇ ਘਰੇ ਸਾਨੂੰ ਛੇੜਨ, ਉਹਦੀਆਂ ਭਰਜਾਈਆਂ ਘਰੇ ਆ, ਬਗਾਨੀਆਂ ਤੀਵੀਆਂ ਤੋਂ ਉਹਨਾਂ ਨੇ ਕੀ ਲੈਣਾ? ਓਨੀ ਉਮਰ ਦੀਆਂ ਅਸੀਂ ਜਿਨ੍ਹਾਂ ਨੂੰ ਉਹਨਾਂ ਨੂੰ ਛੇੜਦਾ ਜਾ ਕੇ।
ਪੰਜਾਬ 'ਚ ਪਿਛਲੀ ਸਰਕਾਰ ਕਹਿੰਦੀ ਨਜ਼ਰ ਆਉਂਦੀ ਸੀ ਕਿ ਸੂਬੇ 'ਚ ਨਸ਼ਾ ਬੇਹੱਦ ਥੋੜ੍ਹਾ ਹੈ, ਪੰਜਾਬ ਨੂੰ ਬਦਨਾਮ ਜ਼ਿਆਦਾ ਕੀਤਾ ਜਾਂਦਾ ਹੈ। ਮੌਜੂਦਾ ਸਰਕਾਰ 'ਚ ਸੀਐਮ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਨਸ਼ਾ ਖਤਮ ਕਰਨ ਦੀ ਗੱਲ ਕਹੀ ਸੀ, ਪਰ ਪਿੰਡ ਭਾਗੀ ਵਾਂਦਰ ਦੇ ਲੋਕਾਂ ਨੇ ਸਰਕਾਰਾਂ ਨੂੰ ਦੱਸ ਦਿੱਤਾ ਹੈ ਕਿ ਜੇਕਰ ਸਰਕਾਰੀ ਤੰਤਰ ਫੇਲ ਹੋਏਗਾ ਤਾਂ ਭੀੜ ਕਾਨੂੰਨ ਨੂੰ ਇਸੇ ਤਰ੍ਹਾਂ ਹੱਥ 'ਚ ਲੈਂਦੀ ਰਹੇਗੀ।
ਸਾਰਾ ਪਿੰਡ ਨੇ ਵੱਢਿਆ ਯਾਰ।